ਜੇ ਵੀ ਲੋਥ ਉੱਧਾ ਜਾਓ ਤੇਲੇ ਵੱਡੀ ਜਾਓ ਤੇਲੇ ਸਾਰਿਆਂ ਨੂੰ ਸਾਰਿਆਂ ਦੇਓ ਕਹਾਂ ਜਾ ਕੇ ਰੱਖੋ ਕਰੋ ਹੋ ਜਾਣ ਬਟਾ ਅੱਜ ਤੋਂ ਨਾਲ ਬਰ ਬਰ ਅਬ ਬੱਚਿਆਂ ਨੂੰ ਅੱਗੇ ਬੈਠ ਜਾ बचे अॻे आजो बचे इहे ਚੇਅਰਮੈਨ ਸਾਹਿਬ ਅੱਜ ਜਨਮ ਅਸ਼ਟਮੀ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ ਸਰ ਜਨਮ ਅਸ਼ਟਮੀ ਦੀਆਂ ਪੂਰੇ ਜਿਹੜਾ ਪੂਰੇ ਦੇਸ਼ਾਂ-ਪ੍ਰਦੇਸ਼ਾਂ ਅਤੇ ਹਿੰਦੁਸਤਾਨ ਚ ਮਨਾਈ ਜਾ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਇਸ ਦਿਨ ਤੇ ਮੁਬਾਰਕਬਾਦ ਦੇ ਰਹੇ ਹਾਂ ਦੂਜੇ ਪਾਸੇ ਸਾਡੀਆਂ ਖੇਡਾਂ ਪੰਜਾਬ ਦੀਆਂ ਖੇਡਾਂ ਵਤਨ ਦੀਆਂ ਹੋਣ ਜਾ ਰਹੀਆਂ ਉਹਦੇ ਸੰਬੰਧ ਚ ਜਿਹੜੀ ਅੱਜ ਇੱਥੇ ਉਹ ਆ ਰਹੀ ਆ مشਾਲ ਆ ਰਹੀ ਆ ਜੀ مشਾਲ ਜੋਤੀ ਆ ਰਹੀ ਆ ਉਹ مشਾਲ ਦੇ ਵਿੱਚ ਜਿਹੜਾ ਸਾਡੇ ਜਿਹੜੇ ਨੌਜਵਾਨ ਔਰ ਖਾਸ ਕਰ ਜਿਹੜੇ ਸਾਡੇ ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਆ ਉਹ ਇਹਦੇ ਚੀਸਾ ਲੈ ਰਹੀ ਆ ਜੀ ਉਹ ਪੂਰੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਮਿਸਾਲ ਲੈ ਕੇ ਜਾਂਦੀ ਮੱਕ ਮੱਕ ਸ਼ਹਿਰਾਂ ਅੱਜ ਪਟਿਆਲੇ ਤੋਂ ਚੱਲੇ ਆ ਕਿ ਇੱਥੇ ਅਸੀਂ ਉਹਨਾਂ ਦਾ ਸਾਰਾ ਅੰਪਰੂਵਮੈਂਟ ਟਰਸਟ ਤੇ ਹੋਰ ਮੇਰੇ ਜਿਹੜੇ ਸਾਥੀ ਸਾਡੇ ਆਵਾਜ਼ ਪੀ ਪਾਰਟੀ ਦੇ ਵਲੰਟੀਅਰ ਇੱਥੇ ਜਿਹੜੇ ਆ ਉਹਨਾਂ ਦਾ ਪੂਰ ਜੋਰ ਸਵਾਗਤ ਕਰ ਰਹੇ ਆ ਠੀਕ ਹੈ ਜੀ ਔਰ ਇੱਥੇ ਅਸੀਂ ਉਹਨਾਂ ਤੇ ਫੁੱਲਾਂ ਦੀ ਵਰਕਸ਼ਾਪ ਪਾਣੀ ਤੇ ਹੋਰ ਜਿਹੜਾ ਫਰੂਟ ਦਾ ਪ੍ਰਬੰਧ ਕੀਤਾ ਇੱਕ ਥਾਂ ਤੇ ਅਸੀਂ ਜਿਹੜਾ ਦੁੱਧ ਦਾ ਪ੍ਰਬੰਧ ਵੀ ਕੀਤਾ ਨੌਜਵਾਨੀ ਲਈ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਉਹਦਾ ਜਿਹੜਾ ਮੁੱਖ ਮਕਸਦ ਆ ਉਹ ਜਿਹੜਾ ਅੱਜ ਜੋ ਪਿਛਲੇ ਸਮੇਂ ਚ ਜਿਹੜਾ ਪੰਜਾਬ ਨੂੰ ਇੱਕ ਹਰਿਆ ਭਰਿਆ ਖੁਸ਼ਹਾਲ ਸੁਪਾ ਬਣਾਉਣਾ ਹੈ ਰੰਗਲਾ ਸੁਪਾ ਬਣਾਉਣਾ ਉਹਦੇ ਚ ਖੇਡਾਂ ਦਾ ਬਹੁਤ ਵੱਡਾ ਸਥਾਨ ਆ ਅਸੀਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਅਸੀਂ ਉਹਨਾਂ ਨੂੰ ਖੇਡਾਂ ਪ੍ਰਤੀ ਜਿਹੜਾ ਪ੍ਰੇਰਿਤ ਕਰਕੇ ਜਿਹੜਾ ਅਸੀਂ ਉਹਨਾਂ ਨੂੰ ਗਰਾਊਂਡ ਵੱਲ ਨੂੰ ਲੈ ਕੇ ਜਾਣਾ ਚਾਹੁੰਦੇ ਆ ਉਹ ਸੰਬੰਧ ਅੱਜ ਪੰਜਾਬ ਦੇ ਵਿੱਚ ਜਿਹੜੀ ਮਿਸਾਲ ਜੋਤੀ ਆ ਜਿਹੜਾ ਸਾਡੇ ਖੇਲਾਂ ਦਾ ਪ੍ਰਤੀਕ ਆ ਇੱਕ ਇਹ ਵਕਫਾ ਉਹਦੇ ਆ ਸ਼ਹਿਰਾਂ ਦੇ ਵਿੱਚ ਜਾਊਗੀ ਔਰ ਇੱਕ ਜਿਹੜਾ ਉਹ ਸਨੇਹਾ ਦੇਊਗੀ ਨੌਜਵਾਨਾਂ ਨੂੰ ਕਿ ਆਜੋ ਨਸ਼ੇ ਤਿਆਗੋ ਔਰ ਆਜੋ ਆਪਾਂ ਖੇਲਾਂ ਵੱਲ ਨੂੰ ਤੁਰੀਏ ਪੰਜਾਬ ਅੱਜ ਜਿਹੜਾ ਕਈ ਵਾਰ ਸਾਡੇ ਠੀਕ ਆ ਵੀ ਡਰਿਆ ਵੀ ਆ ਔਰ ਆਪਣੇ ਪੈਰਾਂ ਦੇ ਵੀ ਖੜਾ ਹੋਇਆ ਪੰਜਾਬ ਅੱਜ ਮੁੜ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਚ ਜਿਹੜਾ ਉਹ ਮੁੜ ਕੇ ਜਿਹੜਾ ਇੱਕ ਰੰਗਲੇ ਪੰਜਾਬ ਵੱਲ ਨੂੰ ਤੁਰਿਆ ਤੇ ਹਰ ਖੇਤਰ ਚੋ ਵਿੱਚ ਨੌਕਰੀਆਂ ਦੇ ਖੇਤਰ ਚ ਚਾ ਅੱਜ ਪਾਣੀ ਦੇ ਖੇਤਰ ਚਾ ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਰਿਹਾ ਬਿਜਲੀ ਦੇ ਖੇਤਰ ਚ ਖੜਾ ਹੋ ਰਿਹਾ ਅੱਜ ਅਸੀਂ ਇਸ ਦਿਨ ਤੇ ਜਿਹੜੀ ਆ ਅਸੀਂ ਆਉਣ ਵਾਲੇ ਸਮੇਂ ਚ ਜਿਹੜੀ ਸਾਡੀ ਜਵਾਨੀ ਆ ਖਾਸ ਕਰ ਪੰਜਾਬ ਦੀ ਉਹਨੂੰ ਖੇਡਾਂ ਵੱਲ ਜਿਹੜਾ ਲੈ ਕੇ ਜਾਵਾਂਗੇ ਪ੍ਰੇਰਿਤ ਕਰਾਂਗੇ ਔਰ ਇਹਦੇ ਵੱਲ ਜਾ ਰਹੇ ਆ ਅੰਦੀ ਸਰ ਤੁਸੀਂ ਕੀ ਕਹਿਣਾ ਚਾਹੋਗੇ ਤਾਂ ਇਹ ਬਤ ਜੋ ਪੰਜਾਬ ਦਾ ਸਾਡੀ ਨੌਜਵਾਨਾਂ ਨੂੰ ਮਨਸਾ ਤੋਂ ਮੌਕੇ ਕਿਤਾਬਤ ਸਿੱਖਿਆ ਵਰਤ ਕੇ ਪੱਛਿਆਵਾ ਸਿਰਫ ਪਾਲਣ ਵਾਲੀ ਹੈ ਇਸ ਨੂੰ ਕਿਹਾ ਸਮਝਾਵਾ ਫਰੀਦ ਦੀ ਫਾਇਸਾਫਲਾ ਪਰ ਇਹ ਜਿਹੜਾ ਸੰਦਬਸਾ ਸਮਝਿਆ ਗਈ ਜਗਵਾਈ ਦਿੱਤੇ ਹੋਏ ਉਹਨਾਂ ਦਾ ਫਾਇਦਾ ਕਰਵਾ ਸਕਿਆ ਹਰੇ ਨਾਪਨਵਾਸ ਆ ਲਾਪਨਵਾਸ ਨੇ ਜਨਵਾਸ ਤੇ ਗੁਰਾਇਆ ਅੱਜ ਪੰਜਾਬ ਸਰਕਾਰ ਵੱਲੋਂ ਨੌਜਵਾਨੀ ਨੂੰ ਸੇਵਾ ਬਲਪ ਦੇਕਾਰ ਨੂੰ ਅੱਤੇ ਨਿਰਸ਼ਾਦ ਹੋਣ ਦੇ ਚਿਹਰਾ ਪਿਛਲੇ 3 ਸਾਲਾਂ ਤੋਂ ਪਵਨਸਮਾਨ ਜੱਟਾਂ ਦੇ ਤਲਾਕ ਦਿਆ ਰਾ ਹੇਡਾਬਾਦੰਦ ਉਹ ਇਸ ਸਾਲ ਵੀ ਕੰਮ ਸ਼ੁਰੂ ਹੋ ਰਹੀਆਂ ਨੇ ਤੇ ਅੱਜ ਉਹਨਾਂ ਖੇਤਾਂ ਦੀ ਵਿਸਾਲ ਹੈ ਇੱਥੇ ਨਾਪਨ ਸਾਹਿਬ ਦੀ ਜਿੱਥੇ ਪਹੁੰਚਣੀ ਹੈ ਅਗਰ ਤਾਂ ਇਹ ਜਿਹੜਾ ਨੇ ਜਾਨਾ ਵੀ ਚੋਦੇ ਕਿਤੇ ਖੇਤ ਸਾਰੇ ਹੋ ਗਏ ਆ ਅਸੀਂ ਤਬੀ ਉਹ ਮੌਕੇ ਹਾਜ਼ਰ ਹੋਣ ਵਾਲੇ ਸਾਰੇ ਸਤਿਕਾਰਯੋਗ ਵਾਸੀਆਂ ਨੂੰ ਅੱਜ ਉਹ ਸਾਲ ਦਾ ਇਸ ਵਾਰ ਗੱਲ ਕਰਨ ਆਤੇ ਆਏ ਹਾਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਜੀ ਇੱਕ ਖੇਤਾ ਵਿੱਚ ਆਪਣਾ ਪਾਰਟਿਸਪੇਟ ਕਰਾ ਕਰਨ ਕਿਉਂਕਿ ਖੇਤਾ ਬਹੁਤ ਜ਼ਰੂਰੀ ਹੈ ਅੱਜ ਬਹੁਤ ਸਮੇਂ ਦੀ ਲੋੜ ਹੈ ਜੀ ਨੌਜਵਾਨਾਂ ਨੂੰ ਅਪਾ ਨਸ਼ੇ ਵਾਲੇ ਪਾਸੇ ਉਤਾਰ ਕੇ ਖੇਤਾ ਵੱਲ ਲੈ ਕੇ ਬਹੁਤ ਬਹੁਤ ਨੌਬੇ ਆਮ ਆਦੀ ਪਾਰਟੀ ਜਿੰਦਾਬਾਦ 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 ਵਰਤੋਂ ਵੰਸ ਦੀ ਮਾਂ ਜਿੰਦਾਬਾਦ ਜਿੰਦਾਬਾਦ ਆਦੀ ਪਾਰਟੀ ਜਿੰਦਾਬਾਦ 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 ਨਿਰਮਨ ਸਾਹਿਬ ਜਿੰਦਾਬਾਦ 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 ਇਹ ਅੱਜ ਜਿਹੜੇ ਦੇਖੋ ਤੁਸੀਂ ਬੱਚੇ ਆ ਨੌਜਵਾਨ ਔਰ ਨਾਲ ਬੱਚੇ ਜਿਹੜੇ ਆ ਇਹ ਦੇਖੋ ਜੀ ਇਹ ਖੇਡਾਂ ਚੀਜ਼ਾਂ ਲੈਨੇ ਆ ਇਹ ਪਿਛਲੇ ਸਮੇਂ ਚ ਜਿਹੜਾ ਗਰਾਊਂਡ ਤੇ ਆਉਣ ਲੱਗੇ ਆ ਔਰ ਮੇਰੇ ਖਿਆਲ ਆ ਆਉਣ ਦਾ ਜੇ ਦੇਖਿਆ ਜਾਵੇ ਆਉਣ ਵਾਲੇ ਸਮੇਂ ਚ ਇਹ ਪੰਜਾਬ ਦਾ ਭੂਖਣੇ ਇਹ ਕੁੜੀ ਸਾਡੀ ਕ੍ਰੇਟਿਵ ਦੇ ਬੱਚੇ ਕਿੱਥੇ ਤੱਕ ਖੇលਿਆ ਤੁਸੀਂ ਸਟੇਟ ਤੱਕ ਖੇលੀ ਸੀ ਔਰ ਇਦਾਂ ਹੀ ਜਿਹੜੇ ਸਾਡੇ ਬੱਚੇ ਆ ਆਉਣ ਵਾਲੇ ਸਮੇਂ 'ਚ ਜਿਹੜੀ ਖੇਡਾਂ ਪ੍ਰਤੀ ਰੁਚੀ ਜਿਹੜੀ ਬਣਾਉਣਗੇ ਔਰ ਪੰਜਾਬ ਆ ਜਿਹੜਾ ਉਹ ਹਰਿਆ ਭਰਿਆ ਔਰ ਖੇਡਾਂ 'ਚ ਮੋਹਰੀ ਹੋਊਗਾ ਅੱਜ ਦੇ ਦਿਨ ਤੇ ਅਸੀਂ ਜਿਹੜਾ ਇਹਦਾ ਤਾਹੀਆ ਵੀ ਕਰਦੇ ਆ ਔਰ ਇੱਕ ਪੰਜਾਬੀ ਕਸਮ ਵੀ ਖਾਂਦੇ ਆ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਨੌਜਵਾਨ ਨੇ ਪੰਜਾਬ ਦੀ ਤਸਵੀਰ ਨੂੰ ਬਦਲਣਗੇ ਮਲੀ ਸਾਹਿਬ ਤੋਂ ਬੋਲੋ 14 ਜੀ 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 ਜ ਕਿੱਥੇ ਤੱਕ ਖੇਡੇ ਹੁੰਦੇ ਸ੍ਰੇਟ ਲੈਵਲ ਤੱਕ ਸਟੇਟ ਲੈਵਲ ਤੱਕ ਕਿ ਮੈਡਲ ਖੇਡਾ ਜਿੱਤ ਕੇ 골ਡ ਮੈਡਲ 골ਡ ਮੈਡਲ ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਕੀ ਕਹਿਣਾ ਚਾਹੋ ਮੈਂ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਵੀ ਖੇਡਾਂ 'ਚ ਹਿੱਸਾ ਲੋਏ ਇਸ ਤੋਂ ਬਹੁਤ ਵਧੀਆ ਹੋ ਜਾਏਗਾ ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ ਮੈਂ ਆਰਟੀਸਨ ਬੋਰਡ ਦਾ ਪ੍ਰਧਾਨ ਹਾਂ ਜੀ ਇਸ ਹੋਣ ਦੇ ਨਾਤੇ ਮੈਂ ਚਾਹੁੰਦਾ ਕਿ ਜੋ ਪੰਜਾਬ ਸਰਕਾਰ ਨੇ ਸਾਡੇ ਮੁੱਖ ਮੰਤਰੀ ਸਰਕਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਕੀਤਾ ਹੈ ਕਿੱਡਾ ਬਤਨ ਪੰਜਾਬ ਦੀਆਂ ਬੱਚਿਆਂ ਨੂੰ ਉਹ ਉਤਸ਼ਾਹਤ ਕੀਤਾ ਹੈ ਇਹਦੇ ਵਾਸਤੇ ਬਾਬਤ ਜੋ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ ਹੈ ਅਤੇ ਇਸ ਨਾਲ ਸਾਡੇ ਬੱਚੇ ਨਸ਼ੇ ਤੋਂ ਰਹਿਤ ਰਹਿਣਗੇ ਅਤੇ ਸਿਹਤਮੰਦ ਪੰਜਾਬ ਬਣਾਉਣ ਮਿਸ਼ਾਲ ਜਤਨਾ ਜੋ ਅੱਜ ਮਿਸ਼ਾਲ ਜਤਰਾ ਰਹੀ ਹੈ ਅਸੀਂ ਦਾ ਸਟਾਰਟ ਕਿਹਦਾ ਖੜਿਆ ਸਾਡੇ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਰਹਿੰਦਾ ਹੈ ਤੇ ਸਵਾਗਤ ਵੀ ਕਰਦੇ ਰਹਿੰਦੇ ਨੇ